ਪੈਂਤੀ ਸੌ ਰੁਪਏ ਤੋਂ ਤੁਸੀਂ ਆਪਣਾ ਪੂਰਾ ਦਾ ਪੂਰਾ ਕਮਰਾ Wallpaper ਦਾ ਤਿਆਰ ਕਰਾ ਸਕਦੇ
ਪੈਂਤੀ ਤੋਂ ਛੱਤੀ ਸੌ ਰੁਪਏ ਦੇ ਵਿੱਚ ਵੀਰੇ ਦਸ ਬਾਏ ਦਸ ਦਾ ਜਿਹੜਾ ਰੂਮ ਆ, ਉਹ ਰੈਡੀ ਕਰਕੇ ਦਵਾਂ ਵਿਦ ਲੇਬਰ,
ਵਿਦ ਲੇਬਰ ਹੈ ਦੋਸਤੋ। ਇਹ ਚੀਜ਼ ਮੇਨ ਸੀ ਕਿ ਤੁਸੀਂ ਕਹੋਗੇ ਯਾਰ ਵੀ ਇਕੱਲੇ ਰੋਲ ਦੇ ਤੇ ਲਾਊਗਾ ਕੌਣ, ਤਾਂ ਵਿਦ ਲੇਬਰ।
ਪੂਰਾ ਹਾਈ ਕੁਆਲਿਟੀ ਹੋਊਗੀ। ਤੇ ਉਸ ਤੋਂ ਬਾਅਦ ਇਹਦੀ ਪੈਕਿੰਗ ਦੀ ਗੱਲ ਕਰੀਏ, ਸਾਰਾ ਵੀਰੇ ਏ ਗ੍ਰੇਡ ਮਾਲ ਹੋਊਗਾ, ਕੈਟਾਲੌਗ ਦਾ ਮਾਲ ਹੋਊਗਾ, ਠੀਕ ਹੈ ਜੀ।
ਹਾਂਜੀ।
ਦੀਵਾਰ ਗਿੱਲੀ ਨਾ ਰਹੇ, ਚੂਨਾ ਪਾਪੜੀ ਲੈਂਦੀ ਆ, ਕੋਈ ਪ੍ਰੋਬਲਮ ਨਹੀਂ।
ਹੂੰ
ਖਰਾਬ ਹੋ ਗਿਆ, ਮੇਰੇ ਕੋਲੇ ਆ ਗਿਆ, ਦੁਬਾਰਾ ਨਵਾਂ ਦੇ ਦੂੰਗਾ ਵੀਰੇ।
ਯਾਰ
ਯੂਵੀ ਫੋਮ ਸ਼ੀਟ ਹੈ, ਠੀਕ ਹੈ।
ਹਾਂ,
ਪੂਰੇ ਸਭ ਪੰਜਾਬ ਦਾ ਸਭ ਤੋਂ ਵੱਡਾ ਸਟਾਕ ਵੀਰੇ ਇਸ ਟਾਈਮ ਸਾਡੇ ਕੋਲ ਪਿਆ ਹੈ ਸ਼ੀਟ ਦਾ, ਠੀਕ ਹੈ ਜੀ।
ਓਕੇ।
ਜਿਹੜਾ ਇਹਦਾ ਪ੍ਰਾਈਸ ਹੈ ਵੀਰੇ, ਬਾਰਾਂ ਸੌ ਪੰਜਾਹ ਰੁਪਏ ਹੈ ਇੱਕ ਸ਼ੀਟ ਦਾ, ਦਸ ਬਾਏ ਚਾਰ ਇਹਦਾ ਸਾਈਜ਼ ਹੈ ਵੀਰੇ। ਬੈਕ ਸਾਈਡ ਤੋਂ ਵੀ, ਫਰੰਟ ਤੋਂ ਵੀ ਹੰਡਰਡ ਪਰਸੈਂਟ ਵਾਟਰਪ੍ਰੂਫ ਹੈ।
ਹਾਂਜੀ,
ਕਸਟਮਰ ਨੇ ਅਗਰ ਚੈੱਕ ਕਰਨਾ ਤਾਂ ਪੰਜ ਦਸ ਦਿਨ ਇਹਨੂੰ ਪਾਣੀ 'ਚ ਰੱਖ ਕੇ ਵੀ ਚੈੱਕ ਕਰ ਸਕਦਾ, ਕੋਈ ਪ੍ਰੋਬਲਮ ਨਹੀਂ।
ਆ ਵਹਿਮ ਹੀ ਕੱਢਤੇ।
ਵਹਿਮ ਕਰ ਫੋਲੋ ਕਰੂਗਾ ਤੇ ਵੀਡੀਓ ਨੂੰ ਸ਼ੇਅਰ ਕਰੂਗਾ।
ਹਾਂਜੀ
ਤੇ ਵੀਰੇ ਜਿਵੇਂ ਹੁਣ ਸਾਡੇ ਆ ਫਾਲੋਅਰਸ ਨੇਗੇ, ਫਾਲੋਅਰ ਵੀਰੇ ਇੱਕ ਵਾਰੀ ਕਲੋਜ਼ ਤੋਂ ਆ ਕੇ ਦਿਖਾ ਦਿਓ ਬ੍ਰਦਰ।
ਹਾਂਜੀ, ਲੱਲਾ ਵੀ ਆ ਕੇ ਦਿਖਾ ਦੇ ਇੱਕ ਵਾਰੀ।
ਅਸੀਂ ਅਸੀਂ ਵੀਰੇ ਕੀ ਕਰਨਾ, ਇਹਨੂੰ ਸਕਰੋਲ ਕਰਾਂਗੇ, ਠੀਕ ਹੈ ਜੀ।
ਹਾਂਜੀ,
ਜਿੰਨੇ ਵੀ ਸਾਡੇ ਫਾਲੋਅਰਸ ਨੇ, ਇਹਨੂੰ ਸਕਰੋਲ ਕਰਾਂਗੇ, ਜਿਹੜਾ ਸਭ ਤੋਂ ਟੌਪ ਦੇ ਉੱਤੇ ਵੀਰੇ ਨਾਮ ਆਊਗਾ, ਠੀਕ ਹੈ ਜੀ, ਉਹਨੂੰ ਦਸ roll free of cost wallpaper ਦੇ, ਜਿਹੜੇ ਮਰਜ਼ੀ ਲੈ ਲਵੇ, ਚਾਹੇ ਦੋ ਸੌ ਵਾਲੇ, ਚਾਹੇ ਸਾਢੇ ਛੇ ਸੌ ਵਾਲੇ, ਜਿੰਨੇ ਵਾਲੇ ਮਰਜ਼ੀ ਲੈ ਲਵੇ, ਫ੍ਰੀ ਆਫ ਕਾਸਟ ਘਰ ਡਿਲੀਵਰ ਕਰਾ।
ਠੀਕ ਹੈ, ਓਕੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? Welcome ਹੈ ਜੀ ਆਪਣੇ ਚੈਨਲ ਤੇ pb13production ਤੇ। ਅੱਜ ਆਪਾਂ ਪਹੁੰਚੇ ਜੀ ਮਲੇਰਕੋਟਲੇ ਸ਼ਹਿਰ ਦੇ ਵਿੱਚ ਐਸ ਆਰ Wallpaper. ਪਹਿਲਾਂ ਤਾਂ ਵੀਰੇ welcome ਆਪਣੇ ਚੈਨਲ ਤੇ। ਜਿੰਨੇ ਭਰਾ ਵੀ ਦੇਖ ਰਹੇ ਨੇ ਆਪਣੇ ਨਾ, ਕਿਸੇ ਆਪਣੇ ਭਰਾ ਦਾ ਨਾ ਬਜਟ ਘੱਟ ਹੁੰਦਾ, ਸਿਰਫ ਪੈਂਤੀ ਸੌ ਰੁਪਏ ਤੋਂ ਤੁਸੀਂ ਆਪਣਾ ਪੂਰਾ ਦਾ ਪੂਰਾ ਕਮਰਾ Wallpaper ਦਾ ਤਿਆਰ ਕਰਾ ਸਕਦੇ ਹੋ। ਹੁਣ ਤੁਸੀਂ ਕਹੋਗੇ ਯਾਰ ਬਾਈ ਕਿਉਂ ਝੂਠ ਮਾਰੀ ਜਾਂਦਾ ਹੈ? ਬਿਲਕੁਲ ਸੱਚ ਹੈ ਮਿੱਤਰੋ, ਸਿਰਫ ਪੈਂਤੀ ਸੌ ਤੋਂ ਸਟਾਰਟਿੰਗ ਹੈ। ਤੇ ਬਾਈ ਨਾਲ ਕਰਦੇ ਹਾਂ ਗੱਲ। ਪਹਿਲਾਂ ਤਾਂ ਵੀਰੇ welcome ਹੈ, ਤੇ ਆਪਣੇ ਜਿੰਨੇ ਭਰਾ ਦੇਖ ਰਹੇ ਨੇ ਜੀ, ਕਿੱਥੇ ਪਹੁੰਚਣਾ, ਆਪਣਾ ਪ੍ਰੋਪਰ ਐਡਰੈਸ ਕਿੱਥੇ ਹੈ ਇਹ?
ਆਪਣਾ ਵੀਰੇ ਜਿਹੜਾ ਐਡਰੈਸ ਆ, ਮਲੇਰਕੋਟਲਾ ਰਾਏਕੋਟ ਰੋਡ ਵਾਲੇ ਫਲਾਈਓਵਰ ਦੇ ਕੋਲ ਕੁਟੀ ਰੋਡ ਦੇ ਉੱਤੇ ਆਉਣਾ ਵੀਰੇ, ਮੇਨ ਰੋਡ ਦੇ ਉੱਪਰ ਹੀ ਆਪਣਾ ਐਸ ਐਸ ਆਰ Wallpaper ਦੇ ਨਾਮ ਤੇ।
ਐਸ ਆਰ Wallpaper ਦੇ ਨਾਮ ਤੇ। ਬਾਈ ਦਾ ਐਡਰੈਸ ਤੇ ਕੰਟੈਕਟ ਨੰਬਰ ਦੋਨੋਂ ਮੈਂ ਸਕਰੀਨ ਤੇ ਚਲਾਉਂਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਸਟੈਪ ਬਾय ਸਟੈਪ, ਤੁਹਾਨੂੰ ਕਿੱਦਾਂ ਦਾ ਮਟੀਰੀਅਲ ਮਿਲੂਗਾ, ਕੀ ਚੀਜ਼ਾਂ ਮਿਲਣਗੀਆਂ, ਕੁਆਲਿਟੀ ਕੀ ਰਹੂਗੀ, ਰੇਟ ਪ੍ਰਾਈਸ ਕੀ ਰਹੂਗਾ। ਜਿਵੇਂ ਸਟਾਰਟਿੰਗ ਗੱਲ ਕਰਿਆ ਵੀਰੇ, ਜਿਨ੍ਹਾਂ ਦਾ ਸਭ ਤੋਂ ਘੱਟ ਬਜਟ ਹੈ ਸਿਰਫ ਪੈਂਤੀ ਸੌ ਰੁਪਏ ਦੇ ਵਿੱਚ, ਇੱਕ ਦੱਸ ਦਿਓ ਵੀ ਕੁਆਲਿਟੀ ਕਿੱਦਾਂ ਦੀ ਰਹੂਗੀ। ਤੇ
ਵੀਰੇ ਜਿਵੇਂ ਹੁਣ ਆਪਣੇ ਕੋਲੇ ਐਵੇਂ ਦੇ ਰੋਲ ਹੋਣਗੇ ਸਾਰੇ, ਇਹ ਦੋ ਸੌ ਰੁਪਏ ਦਾ ਜਿਹੜਾ ਹੋਊਗਾ ਇਹ ਰੋਲ ਹੋਊਗਾ, ਠੀਕ ਹੈ ਜੀ।
ਓਕੇ,
ਤੇ ਆਹ ਚੀਜ਼ਾਂ ਹੋ ਗਈਆਂ ਜਿਵੇਂ ਆਹ
ਦੋ ਸੌ ਦਾ ਇੱਕ ਰੋਲ, ਹਜ਼ਾਰ ਦੇ ਪੰਜ ਹੋ ਗਏ ਹਨਾ, ਸਿੱਧਾ ਜਿਹਾ।
ਹਾਂ, ਹਜ਼ਾਰ ਦੇ ਹਜ਼ਾਰ ਦੇ ਪੰਜ ਵੀਰੇ, ਸਤਵੰਜਾ ਫੁੱਟ ਇਹਦੇ ਚ ਮਾਲ ਹੋਊਗਾ ਜੀ ਵੀਰੇ।
ਹਾਂਜੀ, ਤੇ ਜੇ ਇਹਦੀ ਗੱਲ ਕਰਦੇ ਆਪਾਂ, ਜਿਹੜਾ ਕਿ ਆਪਣਾ ਪੈਂਤੀ ਸੌ ਰੁਪਏ ਦੇ ਵਿੱਚ ਬੰਦੇ ਦਾ ਦਸ ਬਾਏ ਦਸ ਦਾ ਜੋ ਰੂਮ ਹੈ,
ਦਸ ਬਾਏ ਦਸ ਦਾ ਪੈਂਤੀ ਤੋਂ ਛੱਤੀ ਸੌ ਰੁਪਏ ਦੇ ਵਿੱਚ ਵੀਰੇ ਦਸ ਬਾਏ ਦਸ ਦਾ ਜਿਹੜਾ ਰੂਮ ਆ, ਉਹ ਰੈਡੀ ਕਰਕੇ ਦਵਾਂ ਵਿਦ ਲੇਬਰ।
ਵਿਦ ਲੇਬਰ ਹੈ ਦੋਸਤੋ। ਇਹ ਚੀਜ਼ ਮੇਨ ਸੀ ਕਿ ਤੁਸੀਂ ਕਹੋਗੇ ਯਾਰ ਵੀ ਇਕੱਲੇ ਰੋਲ ਦੇ ਤੇ ਲਾਊਗਾ ਕੌਣ, ਤਾਂ ਵਿਦ ਲੇਬਰ ਦੇ ਨਾਲ ਹੈ। ਜੇ ਤੁਸੀਂ ਦੂਰ ਹੋ ਠੀਕ ਹੈ, ਆਪਣੇ ਕਹਿੰਦਾ ਚਲੋ ਲੋਕਲ ਤੱਕ ਤੱਕ ਆਪਾਂ ਕਿਤੇ ਸਾਰੇ ਕਿਤੇ ਕਰਵਾ ਦਾਂਗੇ ਲੇਬਰ ਦਾ ਵੀ।
ਵੀਰੇ, ਆਲ ਪੰਜਾਬ ਵੀਰੇ ਕੰਮ ਕਰਵਾ ਕੇ ਦਵਾਂਗੇ। ਮਤਲਬ ਜਿਹੜਾ ਆਉਣ ਜਾਣ ਦਾ ਜਿਹੜਾ ਖਰਚਾ ਹੋਊਗਾ, ਉਹ ਐਕਸਟਰਾ ਹੋਊਗਾ, ਮਤਲਬ ਡੀਜ਼ਲ ਖਰਚਾ।
ਹਾਂਜੀ, ਠੀਕ ਹੈ, ਓਕੇ।
ਜੀ ਵੀਰੇ।
ਇਹ ਹੈਗਾ ਸੀ ਆਪਣਾ ਪੈਂਤੀ ਸੌ ਦਾ ਆ ਵਾਲੇ। ਹੁਣ ਆਪਾਂ ਗੱਲ ਕਰ ਲਿਆ, ਥੋੜ੍ਹਾ ਜਿਹਾ ਅੱਗੇ ਅੱਗੇ ਵਧਾਂਗੇ, ਕੁਆਲਿਟੀ ਵਾਈਜ਼ ਵੀ, ਰੇਟ ਵਾਈਜ਼ ਵੀ। ਤੇ ਵੀਰੇ
ਵੀਰੇ ਆਪ ਹਾਂ, ਆਪਣੇ ਕੋਲੇ ਵੀਰੇ ਦੋ ਸੌ ਤੋਂ ਲੈ ਕੇ ਛੇ ਸੌ ਪੰਜਾਹ ਰੁਪਏ ਤੱਕ ਪੂਰੇ ਟੌਪ ਦਾ ਰੋਲ ਆ। ਜਿਵੇਂ ਹੁਣ ਆਹ ਕੈਟਾਲੌਗ ਲਾ ਲਈਏ ਵੀਰੇ, ਠੀਕ ਹੈ ਜੀ, ਇਹਦੇ ਸਾਰੇ ਆਰਟੀਕਲ ਆਪਣੇ ਕੋਲੇ ਅਵੇਲੇਬਲ ਮਿਲਣਗੇ।
ਹਾਂਜੀ, ਲੈ ਲੈ ਵੀ ਆ ਕੇ ਇੱਕ ਵਾਰੀ ਚੈੱਕ ਕਰਾ ਦੇ।
ਆ ਵੀਰੇ, ਆ ਚੈੱਕ ਕਰਾ ਦਿਓ, ਆ ਸਾਰੀ ਨਵੀਂ ਕੈਟਾਲੌਗ ਆ ਵੀਰੇ, ਛੇ ਸੌ ਪੰਜਾਹ ਰੁਪਏ ਦਾ ਰੋਲ ਹੈ।
ਲਓ ਜੀ,
ਬਾਕੀ ਵੀਰੇ ਕੁਆਲਿਟੀ ਦੇਖੋ ਤੁਸੀਂ ਕੈਟਾਲੌਗ ਦੀ।
ਲਓ ਜੀ, ਆਹ ਚੈੱਕ ਕਰ ਲਓ ਜਿੰਨੇ ਵੀ ਤੁਹਾਡੇ ਸਾਹਮਣੇ ਡਿਜ਼ਾਈਨ ਨੇ। ਤੇ ਜੇ ਗੱਲ ਕਰੀਏ ਵੀਰੇ,
ਜੀ ਆਹ ਦੇਖੋ ਵੀਰੇ, ਜਿਹੜਾ ਛੇ ਸੌ ਪੰਜਾਹ ਰੁਪਏ ਦਾ ਹੋਊਗਾ, ਉਹ ਸਾਰਾ ਐਵੇਂ ਦਾ ਮਾਲ ਹੋਊਗਾ, ਠੀਕ ਆ, ਪੂਰਾ ਹਾਈ ਕੁਆਲਿਟੀ ਹੋਊਗੀ।
ਓਕੇ,
ਤੇ ਉਸ ਤੋਂ ਬਾਅਦ ਇਹਦੀ ਪੈਕਿੰਗ ਦੀ ਗੱਲ ਕਰੀਏ, ਸਾਰਾ ਵੀਰੇ ਏ ਗ੍ਰੇਡ ਮਾਲ ਹੋਊਗਾ, ਕੈਟਾਲੌਗ ਦਾ ਮਾਲ ਹੋਊਗਾ, ਠੀਕ ਹੈ ਜੀ।
ਹਾਂਜੀ, ਇੱਕ ਵਾਰੀ ਆਪਣੇ ਵੀਰ ਐਂ ਕਹਿੰਦੇ ਨੇ ਕਿ ਬਈ ਇਹਨੂੰ ਲੱਗਿਆ ਲੁੱਗਾ ਦਿਖਾ ਦਿਓ ਯਾਰ ਕਿਤੇ, ਹਨਾ ਵੀ ਮਾੜਾ ਮੋਟਾ।
ਆਹ ਦੇ ਵੀਰੇ, ਆਹ ਸੇਮ ਇੱਕ ਆਹ ਆਹ ਵਾਲਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ, ਠੀਕ ਹੈ ਜੀ, ਤੇ ਦੂਸਰਾ ਇਹ ਵਾਲਾ, ਤੇ ਉਹ ਸਾਹਮਣੇ ਵੀਰੇ ਡਿਸਪਲੇ ਲੱਗੀ ਆ, ਚੈੱਕ ਕਰਾ ਦਿਓ ਵੀਰੇ, ਕੋਈ ਜੋੜ ਨਜ਼ਰ ਨਹੀਂ ਆਊਗਾ ਇਹਦੇ ਵਿੱਚ।
ਹਾਂਜੀ, ਆ ਜਾਓ ਬਈ, ਇੱਕ ਵਾਰੀ ਆਹ ਲਵਿਆ ਕੇ ਚੈੱਕ ਕਰਾ ਦੇ। ਇੱਕ ਸੱਚੋ ਯਾਰ ਨਵੀਂ ਚੀਜ਼ ਆਈ ਆ ਮਾਰਕੀਟ, ਤੁਹਾਨੂੰ ਇਹ ਵੀ ਦਿਖਾਊਂਗਾ, ਨਵੀਂ ਚੱਲਿਆ ਸ਼ੀਟਾਂ। ਇਹ ਆਹ ਲੱਗਿਆ ਹੋਇਆ ਇਹਦੇ ਵਿਚਾਲੇ, ਇਹ ਦੋ ਸ਼ੀਟਾਂ ਨੇ, ਪਰ ਯਾਰ ਪਤਾ ਨਹੀਂ ਲੱਗ ਰਿਹਾ ਨਾ ਵੀ ਕਿੱਥੇ ਕੋਈ ਜੁਆਇੰਟ ਹੈ।
ਜੀ ਜੋੜ ਨਜ਼ਰ ਨਹੀਂ ਆ ਵੀਰੇ, ਜੋੜ ਨਜ਼ਰ ਨਹੀਂ ਆਊਗਾ ਇਹਦੇ ਵਿੱਚ।
ਠੀਕ ਹੈ, ਆਪਣੀ ਚੀਜ਼ ਦੀ ਜ਼ਿੰਮੇਵਾਰੀ ਰਹੂਗੀ ਨਾ।
ਜੀ ਜੀ ਵੀਰੇ।
ਜੇ ਆਪਾਂ ਗੱਲ ਕਰੀਏ ਵੀਰੇ, ਪੈਂਤੀ ਸੌ ਦੇ ਵਿੱਚ ਵੀ ਆਪਾਂ ਤਿਆਰ ਕਰ ਦਾਂਗੇ। ਉਸ ਤੋਂ ਬਾਅਦ ਆਪਣਾ ਹਾਈਐਸਟ ਪ੍ਰਾਈਸ ਕੀ ਰਹੂਗਾ ਰੂਮ ਦਾ ਤਿਆਰ ਕਰਦਾ ਦਸ ਬਾਏ ਦਸ ਦਾ?
ਵੀਰੇ ਮਿਨੀਮਮ ਤੁਸੀਂ ਦਸ ਬਾਏ ਦਸ ਦੇ ਵਿੱਚ ਅੱਠ ਰੋਲ ਲਾਉਣੇ ਹੋ ਵੀਰੇ, ਜੇ ਪੰਜ ਸੌ ਵਾਲੇ ਵੀ ਲਾਉਣੇ ਹੋ ਤਾਂ ਚਾਰ ਹਜ਼ਾਰ ਦੇ ਰੋਲ ਹੋ ਗਏ, ਦੋ ਹਜ਼ਾਰ ਲੇਬਰ, ਤਾਂ ਛੇ ਹਜ਼ਾਰ ਰੁਪਏ 'ਚ ਤਿਆਰ ਹੋ ਜਾਊਗਾ। ਮਤਲਬ ਪੂਰੇ ਟੌਪ ਦਾ ਰੋਲ ਹੈ ਵੀਰੇ, ਛੇ ਸੌ ਪੰਜਾਹ ਰੁਪਏ ਤੋਂ ਉੱਪਰ ਆਪਣੇ ਕੋਲੇ ਕੋਈ ਰੋਲ ਨਹੀਂ ਹੈ।
ਹਾਂਜੀ, ਛੇ ਸੌ ਪੰਜਾਹ ਵਾਲੇ ਦਾ ਬੰਦਾ ਦਸ ਬਾਏ ਦਸ ਦਾ ਰੂਮ ਤਿਆਰ ਕਰਦਾ ਹੈ ਤਾਂ ਕੋਸਟ ਕਿੰਨੀ ਜਾਊਗੀ ਉਹਦੀ?
ਛੇ ਸੌ ਪੰਜਾਹ ਵਾਲੇ ਵੀਰੇ ਜੇ ਦਸ ਰੋਲ ਲੈਂਦੇ ਹੋ ਤਾਂ ਪੈਂਹਠ ਸੌ ਦੇ ਹੋ ਗਏ ਵੀਰੇ, ਠੀਕ ਹੈ ਜੀ, ਸਾਢੇ ਸਤਾਈ ਸੌ ਰੁਪਏ, ਸੌਰੀ ਪੱਚੀ ਸੌ ਲੇਬਰ ਹੋ ਗਈ ਉਹਦੀ ਜੀ, ਤਾਂ ਪਝੱਤਰ ਸੌ, ਸੌਰੀ ਨੌ ਹਜ਼ਾਰ ਰੁਪਏ ਦੇ ਵਿੱਚ ਰੂਮ ਤਿਆਰ ਹੋ ਜਾਊਗਾ ਵੀਰੇ ਆਪਣਾ ਛੇ ਸੌ ਪੰਜਾਹ ਰੁਪਏ ਵਾਲਾ।
ਹਾਂ ਹਾਂ, ਠੀਕ ਹੈ। ਜਿਹੜਾ ਸਭ ਤੋਂ ਟੌਪ ਕੁਆਲਿਟੀ ਦਾ ਇੱਕ ਐਂ ਦੱਸ ਦਿਓ ਵੀਰੇ, ਇਹਨਾਂ 'ਚ ਕਈ ਵਾਰ ਕਹਿੰਦੇ ਨੇ ਕਿ ਬਈ ਵਾਟਰਪ੍ਰੂਫ ਹੈ, ਸਾਡੇ ਘਰੇ ਕੰਧਾਂ 'ਤੇ ਸੇਮ ਰਹਿੰਦੀ ਹੈ, ਵੀ ਉਹਨਾਂ ਲਈ ਇਹ।
ਵੀਰੇ ਦੀਵਾਰ ਗਿੱਲੀ ਨਾ ਰਹੇ, ਚੂਨਾ ਪਾਪੜੀ ਲੈਂਦੀ ਆ, ਕੋਈ ਪ੍ਰੋਬਲਮ ਨਹੀਂ।
ਹੂੰ
ਖਰਾਬ ਹੋ ਗਿਆ ਮੇਰੇ ਕੋਲੇ ਆ ਗਿਆ, ਦੁਬਾਰਾ ਨਵਾਂ ਦੇ ਦੂੰਗਾ ਵੀਰੇ।
ਓਕੇ। ਇੱਕ ਜੇ ਆਪਾਂ ਗੱਲ ਕਰੀਏ ਵੀਰੇ, ਨਵੀਂ ਚੀਜ਼ ਚੱਲੀ ਹੈ, ਕਹਿੰਦਾ ਬਈ ਪੂਰਾ ਪੰਜਾਬ ਘੁੰਮ ਲਿਓ, ਆਹ ਚੀਜ਼ਾਂ ਤੁਹਾਨੂੰ ਇੱਕ ਜਗ੍ਹਾ ਤੇ ਹੀ ਮਿਲਣਗੀਆਂ।
ਜੀ ਵੀਰੇ। ਜੀ ਵੀਰੇ।
ਇਹ ਚੀਜ਼ ਕੀ ਹੈ ਵੀਰੇ, ਸਭ ਤੋਂ ਪਹਿਲਾਂ ਜੇ ਗੱਲ ਕਰੀਏ?
ਵੀਰੇ ਇਹ ਵੀਰੇ ਯੂਵੀ ਫੋਮ ਸ਼ੀਟ ਹੈ, ਠੀਕ ਹੈ, ਪੂਰੇ ਸਭ ਪੰਜਾਬ ਦਾ ਸਭ ਤੋਂ ਵੱਡਾ ਸਟਾਕ ਵੀਰੇ ਇਸ ਟਾਈਮ ਸਾਡੇ ਕੋਲ ਪਿਆ ਹੈ ਸ਼ੀਟ ਦਾ, ਠੀਕ ਹੈ ਜੀ।
ਹਾਂ, ਓਕੇ,
ਜਿਹੜਾ ਇਹਦਾ ਪ੍ਰਾਈਸ ਹੈ ਵੀਰੇ ਬਾਰਾਂ ਸੌ ਪੰਜਾਹ ਰੁਪਏ ਹੈ ਇੱਕ ਸ਼ੀਟ ਦਾ, ਦਸ ਬਾਏ ਚਾਰ ਇਹਦਾ ਸਾਈਜ਼ ਹੈ। ਇਸ ਟਾਈਮ ਵੀਰੇ ਫੁੱਲ ਇਹ ਟ੍ਰੈਂਡਿੰਗ ਦੇ ਵਿੱਚ ਹੈ।
ਠੀਕ ਹੈ,
ਇਹਦੇ ਵਿੱਚ ਵੀਰੇ ਆਪਣੇ ਕੋਲੇ ਬਾਰਾਂ ਤੋਂ ਤੇਰਾਂ ਜਿਹੜੇ ਸ਼ੇਡ ਨੇ ਅਵੇਲੇਬਲ ਨੇ ਔਰ ਫੁੱਲ ਸਟਾਕ ਅਵੇਲੇਬਲ ਹੈ
ਓਕੇ। ਦਸ ਫੁੱਟ ਲੰਮੀ, ਚਾਰ ਫੁੱਟ ਚੌੜੀ।
ਜੀ।
ਆਪਦੇ ਰੂਮ ਦਾ ਮੈਂਸ਼ਨ ਕਰ ਲਓ ਕਿੰਨੇ ਬਾਈ ਕਿੰਨੇ ਦਾ, ਹਾਈਟ ਦੇ ਹਿਸਾਬ ਨਾਲ ਦਸ ਫੁੱਟ ਉੱਚੀ ਵਗ ਜਾਂਦੀ ਹੈ, ਚਾਰ ਫੁੱਟ ਚੌੜਾਈ ਦੇ ਵਿੱਚ ਕਵਰ ਕਰਦੀ ਹੈ। ਇੱਕ ਸ਼ੀਟ ਦਾ ਮੁੱਲ ਹੈਗਾ ਵੀਰੇ ਸਾਢੇ ਬਾਰਾਂ ਸੌ ਰੁਪਈਆ।
ਸਾਢੇ ਬਾਰਾਂ ਸੌ ਰੁਪਏ। ਇਹ ਇਹਦੇ ਵੀਰੇ ਬਾਰਾਂ ਤੋਂ ਤੇਰਾਂ ਆਰਟੀਕਲ ਆਪਣੇ ਕੋਲੇ ਅਵੇਲੇਬਲ ਪਏ ਨੇ ਔਰ ਜਿਹਦੇ ਵਿੱਚ ਵੀ ਸਾਡੇ ਕੋਲੇ ਫੁੱਲ ਸਟਾਕ ਹੈ ਜਿਹੜਾ ਉਹ ਅਵੇਲੇਬਲ ਹੈ ਵੀਰੇ।
ਜੇ ਇਹਦੇ ਵਿੱਚ ਡਿਜ਼ਾਈਨ ਕਿੰਨੇ ਨੇ ਆਪਣੇ ਕੋਲ ਅਵੇਲੇਬਲ? ਲੈ ਆਹ ਕੁਛ ਕੁ ਨਾ ਜਿਹੜੇ ਪਪੂਲਰ ਡਿਜ਼ਾਈਨ ਨੇ ਬਾਈ ਕੋਲ ਉਹ ਪਏ ਨੇ, ਆਹ ਚੈੱਕ ਕਰ ਲਓ। ਆਹ ਥੋੜਾ ਜਿਹਾ ਬਲੈਕ ਤੇ ਯੈਲੋ ਦਾ ਮਿਕਸਰ ਆ ਗਿਆ ਨਾ ਵੀਰੇ, ਆਹ ਸਟੋਨ ਵਾਲਾ ਆ ਗਿਆ।
ਜੀ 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 ਜਿਵੇਂ ਹੁਣ ਇੱਕ ਆਹ ਚੀਜ਼ ਆ ਵੀਰੇ, ਆਹ ਦੇਖੋ, ਆਹ ਚੀਜ਼ ਹੈ, ਜਿਵੇਂ ਬਿਲਕੁਲ ਮਾਰਬਲ ਦੀ ਲੁੱਕ ਆਏਗੀ, ਹਾਂ ਸਾਰਾ ਮਲਟੀ ਕਲਰ ਹੈ।
ਹਾਂਜੀ, ਓਕੇ।
ਔਰ ਇਹਦੀ ਲੱਗੇ ਹੋਏ ਦੀ ਵੀਰੇ ਲੁੱਕ ਉਧਰ ਦਿਖਾ ਦਿਓ ਵੀਰੇ, ਉਹ ਦੇਖੋ ਸੇਮ ਆਹ ਆਰਟੀਕਲ ਲੱਗਿਆ ਹੋਇਆ।
ਇੱਕ ਬਈ ਉਹ ਜਿਹੜਾ ਏਸੀ ਥੱਲੇ ਲੱਗਿਆ ਹੋਇਆ ਨਾ ਆਪਣਾ, ਲਓ
ਜੀ ਜੀ ਉਧਰ ਵੀਰੇ ਚੈੱਕ ਕਰਾ ਦਿਓ, ਆਹ ਆਰਟੀਕਲ ਲੱਗਿਆ ਹੋਇਆ ਵੀਰੇ। ਇਹਦੀ ਲੱਗਣ ਤੋਂ ਬਾਅਦ ਜਿਹੜੀ ਲੁੱਕ ਹੈ ਐਵੇਂ ਆਏਗੀ। ਇਹਦੇ ਵਿੱਚ ਇਹਦੇ ਸੈਂਟਰ ਦੇ ਵਿੱਚ ਨਾ ਇੱਕ ਗੋਲਡ ਗੋਲਡਨ ਸਟ੍ਰਿਪ ਪੈਂਦੀ ਹੁੰਦੀ ਹੈ ਵੀਰੇ।
ਠੀਕ ਹੈ।
ਹਾਂ, ਇਹਦੇ ਜੁਆਇੰਟ ਦੇ ਉੱਤੇ ਮਤਲਬ ਲੁੱਕ ਇਹਦੀ ਬਹੁਤ ਘੈਂਟ ਆਉਂਦੀ ਹੈ।
ਇੱਕ ਇਹਦੀ ਵੀ ਦੱਸ ਦਿਓ ਵੀ ਆਪਣੀ ਸੇਮ ਸੂਮ ਤੋਂ ਵਾਟਰ ਬੂਟਰ ਪ੍ਰੂਫ ਹੈ ਕੁਛ ਵੀ?
ਹੰਡਰਡ ਪਰਸੈਂਟ ਵੀਰੇ, ਬੈਕ ਸਾਈਡ ਤੋਂ ਵੀ ਫਰੰਟ ਤੋਂ ਵੀ ਹੰਡਰਡ ਪਰਸੈਂਟ ਵਾਟਰਪ੍ਰੂਫ ਹੈ।
ਹਾਂਜੀ।
ਕਸਟਮਰ ਨੇ ਅਗਰ ਚੈੱਕ ਕਰਨਾ ਤਾਂ ਪੰਜ ਦਸ ਦਿਨ ਇਹਨੂੰ ਪਾਣੀ 'ਚ ਰੱਖ ਕੇ ਵੀ ਚੈੱਕ ਕਰ ਸਕਦਾ, ਕੋਈ ਪ੍ਰੋਬਲਮ ਨਹੀਂ।
ਆ ਵਹਿਮ ਹੀ ਕੱਢਤੇ।
ਵਹਿਮ ਕੱਢਤੇ ਵੀਰੇ।
ਆ ਸੀਟ ਲੈ ਜਾਓ, ਪੰਜ ਦਸ ਦਿਨ ਪਾਣੀ 'ਚ ਡੁਬੋ ਕੇ ਰੱਖ ਲਿਓ, ਉਦੋਂ ਬਾਅਦ ਲੈ ਜਾਓ, ਤਾਂ ਵੀ ਕੋਈ ਦਿੱਕਤ ਨਹੀਂ। ਤੇ ਗੱਲ ਕਰਦੇ ਆ ਵੀਰੇ, ਇਹ ਸ਼ੀਟਾਂ ਨਵੀਆਂ ਆਈਆਂ ਨੇਗੀਆਂ ਆਪਣੇ ਕੋਲ। ਜੇ Wallpaper ਦੇ ਡਿਜ਼ਾਈਨ ਦੀ ਗੱਲ ਕਰੀਏ, ਚਾਹੇ ਭਾਵੇਂ ਬੰਦਾ ਦੋ ਸੌ ਵਾਲਾ ਲੈ ਰਿਹਾ, ਭਾਵੇਂ ਆਪਣੇ ਕੋਲ ਸਾਢੇ ਸੌ ਦਾ ਲੈ ਰਿਹਾ, ਕਿੰਨੇ ਡਿਜ਼ਾਈਨ ਕਿੰਨੇ?
ਵੀਰੇ ਆਪਣੇ ਕੋਲੇ ਕਈ ਹਜ਼ਾਰਾਂ ਡਿਜ਼ਾਈਨ ਆ ਵੀਰੇ, ਇਹ ਨਹੀਂ ਹੈਗਾ ਫੁੱਲ ਸਟਾਕ ਤੁਹਾਨੂੰ ਅਵੇਲੇਬਲ ਮਿਲੂਗਾ।
ਹਾਂਜੀ।
ਕੋਈ ਇਹ ਨਹੀਂ ਹੈਗਾ ਵੀ ਮੈਂ ਆਮ ਦੁਕਾਨਦਾਰ ਤੁਹਾਨੂੰ ਬੁੱਕ ਦਿਖਾਉਣਗੇ, ਸਿਲੈਕਟ ਕਰਾ ਕੇ ਤੁਹਾਨੂੰ ਕਹਿਣਗੇ ਦੋ ਦਿਨਾਂ ਬਾਅਦ ਮਾਲ ਦਵਾਂਗੇ, ਤਿੰਨ ਦਿਨਾਂ ਬਾਅਦ, ਨਹੀਂ, ਤੁਹਾਨੂੰ ਸੇਮ ਡੇ ਸੇਮ ਟਾਈਮ ਮਤਲਬ ਮਾਲ ਮਿਲੂਗਾ ਫੁੱਲ ਸਟਾਕ।
ਹਾਂ ਹਾਂ।
ਚਾਹੇ ਇੱਕ ਡਿਜ਼ਾਈਨ ਦੇ ਸੌ ਰੋਲ ਲੈ ਲਓ, ਪੰਜਾਹ ਲੈ ਲਓ, ਜਿੰਨੇ ਮਰਜ਼ੀ ਲੈ ਲਓ, ਅਵੇਲੇਬਲ ਮਿਲੂਗਾ।
ਇੱਕ ਵਾਰੀ ਜਿੰਨੇ ਵੀ ਵੀਡੀਓ ਦੇਖਣੇ, ਜੇ ਆਪਾਂ ਡਿਜ਼ਾਈਨ ਨੂੰ ਹੁਣ ਡਿਸਪਲੇ ਦੇ ਵਿੱਚ ਲੱਗੇ ਹੋਏ ਨੇ, ਇੱਕ ਵਾਰੀ ਵੈਸੇ ਝਾਤੀ ਮਾਰ ਲਵੇ। ਇਹ ਹੈਗੇ ਨਾ ਆਪਣੇ ਜਿਹੜੇ ਇਹਨਾਂ ਦੇ ਜ਼ਿਆਦੇ ਆ ਲਾ ਲਓ, ਦਿਲ ਨੂੰ ਲੱਗਣ ਵਾਲੇ ਲਾ ਲਓ ਹੈ।
ਹਾਂ ਹਾਂ ਵੀਰੇ, ਮੇਨ ਇਹ ਡਿਸਪਲੇ ਜਿਹੜੀ ਆ ਸਾਰੀ ਡਿਸਪਲੇ ਆ ਵੀਰੇ, ਪੰਜ ਸੌ ਦਾ ਰੋਲ ਦਿੰਨੇ ਆ ਅਸੀਂ। ਆਹ ਸਾਰੀ ਡਿਸਪਲੇ ਆ, ਜਿਹੜਾ ਮਰਜ਼ੀ ਲੈ ਜਾਓ ਆਹ ਵਾਲਾ।
ਬਸ ਗੱਲੇ ਖਤਮ ਕਰਤੀ। ਆ ਜਿਹੜੀ ਤੁਹਾਨੂੰ ਦਿਖ ਰਹੀ ਹੈ ਨਾ ਆ ਸਾਹਮਣੇ ਫਰੰਟ ਤੇ, ਜਿੰਨੇ ਵੀ ਡਿਜ਼ਾਈਨ ਨੇ, ਕਿਹੜੇ ਮਰਜ਼ੀ ਦਾ ਹੱਥ ਹੱਥ ਮਾਰ ਲਿਓ ਆ ਕੇ, ਪੰਜ ਸੌ ਦਾ ਇੱਕ ਰੋਲ ਲੈ ਜਾਓ।
ਗੱਲ ਖਤਮ। ਪੰਜ ਸੌ ਦਾ ਵੀਰੇ, ਆਮ ਦੁਕਾਨਦਾਰਾਂ ਵਾਂਗੂ ਨਹੀਂ, ਇਹ ਨਹੀਂ ਹੈਗਾ ਜਿਹੜੀ ਚੀਜ਼ ਪਸੰਦ ਆ ਗਈ ਉਹਦਾ ਰੇਟ ਵਧਾਤਾ। ਬਸ ਤੁਹਾਨੂੰ ਇੱਕ ਵਾਰੀ ਦੱਸ ਦੇਣਾ ਵੀਰੇ, ਆਹ ਚੀਜ਼ ਲੱਗੀ ਆ, ਆਹ ਪੰਜ ਸੌ ਦੀ ਹੈ, ਆਹ ਪਿਆ ਸਾਢੇ ਛੇ ਸੌ ਦਾ, ਦੋ ਸੌ ਦਾ, ਬਸ ਤੁਸੀਂ ਸਿਲੈਕਟ ਕਰਨਾ ਉਹਦੇ ਚੋਂ।
ਹਾਂ, ਇਹਦਾ ਸਕਰੀਨਸ਼ਾਟ ਕਰ ਲਓ ਚੱਲਦੀ ਵੀਡੀਓ ਦੇ ਵਿੱਚ, ਜ਼ੂਮ ਕਰਕੇ ਕਿਹੜਾ ਮਰਜ਼ੀ ਸਿਲੈਕਟ ਕਰ ਲਓ, ਕੋਈ ਚੱਕਰ ਨਹੀਂ। ਤੇ ਇਸ ਤੋਂ ਇਲਾਵਾ ਹਨਾ ਆਪਣੀ ਫਿਟਿੰਗ ਫੁਟਿੰਗ ਤਾਂ ਆਪਾਂ ਕਰਾਏ ਰਹੇ ਹਾਂਗੇ ਪ੍ਰੋਪਰ ਤਰੀਕੇ ਦੇ ਨਾਲ।
ਵੀਰੇ ਆਲ ਪੰਜਾਬ ਜਿੱਥੇ ਮਰਜ਼ੀ ਲੇਬਰ ਲੈ ਲਓ, ਤਕਰੀਬਨ ਮੇਰੇ ਕੋਲੇ ਹਰ ਸ਼ਹਿਰ ਦੇ ਵਿੱਚ ਲੇਬਰ ਹੈ, ਠੀਕ ਆ।
ਹਾਂਜੀ।
ਅਗਰ ਜ਼ਿਆਦਾ ਬੜਾ ਕੰਮ ਹੁੰਦਾ ਤਾਂ ਮੈਂ ਆਪਣੀ ਉਰੋਂ ਲੋਕਲ ਆਪਣੀ ਪਰਸਨਲ ਲੇਬਰ ਭੇਜਦਾ ਵੀਰੇ।
ਤੇ ਡਿਲੀਵਰੀ ਦੇ ਚਾਰਜਸ ਬੰਦੇ ਦੇ ਹੋਣਗੇ ਜਿਹੜਾ ਮੰਗਵਾ ਰਿਹਾ ਕੁਝ ਵੀ?
ਉਹ ਵੀਰੇ ਆਇਆ ਜੇ ਤਾਂ ਰੋਲ ਘੱਟ ਨੇ ਤਾਂ ਅਗਲੇ ਦੇ ਹੋਣਗੇ, ਅਗਰ ਜ਼ਿਆਦਾ ਕੁਆਂਟੀਟੀ ਦੇ ਵਿੱਚ ਹੈ ਤਾਂ ਫ੍ਰੀ ਆਫ ਕਾਸਟ ਉਹਦੇ ਘਰ ਡਿਲੀਵਰ ਕਰਾਵਾਂਗੇ ਆਪਾਂ।
ਉਹ ਡਿਪੈਂਡ ਕਰਦਾ ਬੰਦਾ ਕਿੰਨੀ ਕੁਆਂਟੀਟੀ ਦੇ ਵਿੱਚ ਮਾਲ ਮੰਗਾ ਰਿਹਾ, ਹਨਾ ਜੀ।
ਬਿਲਕੁਲ ਬਿਲਕੁਲ ਜੀ।
ਲਓ ਜੀ, ਸਕਰੀਨ ਤੇ ਨੰਬਰ ਐਡਰੈਸ ਦੋਨੋਂ ਚੱਲ ਰਹੇ ਨੇਗੇ। ਆਹ ਚੀਜ਼ਾਂ ਨਵੀਂ ਸੀਆਂ, Wallpaper ਤੁਹਾਨੂੰ ਦਿਖਾਤੇ, ਸਿਰਫ ਪੈਂਤੀ ਸੌ ਦੁਬਾਰੋਂ ਕਰ ਦੇਣਾ। ਕਿਸੇ ਭਰਾ ਦਾ ਘੱਟ ਬਜਟ ਪੈਂਤੀ ਸੌ ਤੋਂ ਸਟਾਰਟਿੰਗ ਹੈ ਵੀਰੇ ਵਿਦ ਲੇਬਰ ਦੇ ਨਾਲ। ਬਾਕੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਜੋ ਜਿੰਨੇ ਵੀ ਭਰਾ ਆਪਣੇ ਦੇਖ ਰਹੇ ਉਹਨਾਂ ਨੇ, ਅੱਗੇ ਆਉਣ ਵਾਲਾ ਵਿਆਹਾਂ ਦਾ ਸੀਜ਼ਨ ਹੈ, ਕਈ ਵਾਰ ਕਹਿੰਦਾ ਯਾਰ ਘੱਟ ਖਰਚੇ 'ਚ ਰੂਮ ਤਿਆਰ ਹੋ ਜੇ, ਤਾਂ ਯਾਰ ਤੁਸੀਂ ਇਹ ਆਪਸ਼ਨ ਲੈ ਸਕਦੇ ਹੋ। ਹੁਣ ਜਿਹੜੀ ਸਭ ਤੋਂ ਵੱਡੀ ਗੱਲ ਹੈ, ਕਹਿੰਦਾ ਬਾਈ ਪੀ ਵੀ ਤੇਰਾਂ ਪ੍ਰੋਡਕਸ਼ਨ ਤੇ ਵੀਡੀਓ ਦੇਖੀ ਸੀ, ਉਹਦਾ ਫਾਇਦਾ ਕੀ ਹੈ? ਤੇ ਚਲੋ ਫਾਇਦਾ ਵੀ ਲੱਗਿਆ ਕਰਾਉਣਾ। ਵੀਰੇ ਜਿੰਨੇ ਵੀ ਆਪਣੇ ਵਿਊਅਰ ਨੇ ਉਹਨਾਂ ਲਈ ਕੋਈ ਸਕੀਮ ਕੱਢ ਦਿਓ ਵੀ ਜਿਹੜੇ ਬੰਦੇ ਆਪਣੀ ਵੀਡੀਓ ਵੀ ਦੇਖ ਲੈਂਦੇ ਨੇ ਜਾਂ ਤੁਹਾਡਾ ਪੇਜ ਫੋਲੋ ਕਰ ਲੈਂਦੇ ਨੇ, ਆਪਣੀ ਵੀਡੀਓ ਦੇ ਥਰੂ ਲਾ ਲਓ, ਕੁਝ ਵੀ ਲਾ ਲਓ, ਲਾਈਕ ਵੀ ਕਰ ਦਿੰਦੇ ਨੇ ਵਿਚਾਰੇ, ਸ਼ੇਅਰ ਵੀ ਕਰ ਦਿੰਦੇ ਨੇ, ਸੋਹਣੇ ਸੋਹਣੇ ਕਮੈਂਟ ਵੀ ਕਰ ਦਿੰਦੇ ਨੇ, ਤੇ ਉਹਨਾਂ ਲਈ?
ਵੀਰੇ ਜਿਹੜਾ ਮੰਨ ਕੇ ਚੱਲੋ ਸਾਡਾ ਪੇਜ ਹੈ ਇੰਸਟਾਗ੍ਰਾਮ ਦੇ ਉੱਤੇ ਐਸ ਆਰ Wallpapers ਸੁਲਤਾਨ, ਜਿਹੜਾ ਉਹਨੂੰ ਫੋਲੋ ਕਰੂਗਾ ਤੇ ਵੀਡੀਓ ਨੂੰ ਸ਼ੇਅਰ ਕਰੂਗਾ।
ਹਾਂਜੀ
ਤੇ ਵੀਰੇ ਜਿਵੇਂ ਹੁਣ ਸਾਡੇ ਆ ਫੋਲੋਅਰਸ ਨੇਗੇ, ਫੋਲੋਅਰ ਵੀਰੇ ਇੱਕ ਵਾਰੀ ਕਲੋਜ਼ ਤੋਂ ਆ ਕੇ ਦਿਖਾ ਦਿਓ ਬ੍ਰਦਰ।
ਹਾਂਜੀ। ਲੱਲਾ ਵੀ ਆ ਕੇ ਦਿਖਾ ਦੇ ਇੱਕ ਵਾਰੀ।
ਅਸੀਂ ਅਸੀਂ ਵੀਰੇ ਕੀ ਕਰਨਾ, ਇਹਨੂੰ ਸਕਰੋਲ ਕਰਾਂਗੇ, ਠੀਕ ਹੈ ਜੀ, ਜਿੰਨੇ ਵੀ ਸਾਡੇ ਫੋਲੋਅਰਸ ਨੇ ਇਹਨੂੰ ਸਕਰੋਲ ਕਰਾਂਗੇ, ਜਿਹੜਾ ਸਭ ਤੋਂ ਟੌਪ ਦੇ ਉੱਤੇ ਵੀਰੇ ਨਾਮ ਆਊਗਾ, ਠੀਕ ਹੈ ਜੀ, ਉਹਨੂੰ ਦਸ roll free of cost wallpaper ਦੇ, ਜਿਹੜੇ ਮਰਜ਼ੀ ਲੈ ਲਵੇ, ਚਾਹੇ ਦੋ ਸੌ ਵਾਲੇ, ਚਾਹੇ ਸਾਢੇ ਛੇ ਸੌ ਵਾਲੇ, ਜਿੰਨੇ ਵਾਲੇ ਮਰਜ਼ੀ ਲੈ ਲਵੇ, ਫ੍ਰੀ ਆਫ ਕਾਸਟ ਘਰ ਡਿਲੀਵਰ ਕਰਾਵਾਂਗੇ ਵੀਰੇ।
ਹਾਂਜੀ। ਠੀਕ ਹੈ। ਓਕੇ, ਹੁਣ ਫ੍ਰੀ ਚ ਤਾਂ ਮਿਲ ਰਹੇ ਨੇ, ਹੁਣ ਤੁਸੀਂ ਸੋਚ ਰਹੇ ਹੋਗੇ ਬਾਈ ਕਦੋਂ ਤੇ ਕਿਵੇਂ? ਇਹ ਵੀ ਵੀਰੇ ਜ਼ਰੂਰ ਵੀਰੇ।
ਹਾਂ ਸ਼ਨੀ ਵੀਰੇ, ਉਹ ਸੈਚ ਆ ਜਿਹੜਾ ਸੈਚਰਡੇ ਆ, ਸਤੰਬਰ ਸਤਾਈ ਸਤੰਬਰ ਆਉਂਦਾ ਸੈਚਰਡੇ ਦਾ, ਸ਼ਨੀਵਾਰ ਨੂੰ, ਠੀਕ ਹੈ ਜੀ, ਸਤਾਈ ਤਰੀਕ ਨੂੰ।
ਸ਼ਨੀਵਾਰ ਨੂੰ ਸਤਾਈ ਤਰੀਕ ਜੀ।
ਹਾਂ ਵੀਰੇ, ਆਹ ਸ਼ੀਟਾਂ ਦਾ ਵੀ ਕੱਢਣਾ ਤੇ ਨਾਲ ਤੁਹਾਡੀ ਵੀਡੀਓ ਜਿਹੜਾ ਮਤਲਬ ਦੇਖ ਕੇ ਸਾਡੇ ਪੇਜ ਨੂੰ ਫੋਲੋ ਕਰੂਗਾ ਤਾਂ ਦਸ ਰੋਲ wallpaper ਦੇ ਵੀ ਫ੍ਰੀ ਆਫ ਕਾਸਟ ਡਿਲੀਵਰ ਕਰਾਵਾਂਗੇ ਵੀਰੇ।
ਹਾਂ ਹਾਂ, ਲਓ ਜੀ, ਜਿਨ੍ਹਾਂ ਨੇ ਲੈਣੇ ਨੇ ਫ੍ਰੀ ਦੇ ਵਿੱਚ ਦਸ Wallpaper ਦੇ ਰੋਲ, ਅਗਲੀ ਵੀਡੀਓ ਦੇ ਵਿੱਚ ਸ਼ੀਟ ਵਾਲਾ ਆਫਰ ਚਲਾ ਦਾਂਗੇ। ਤਾਂ ਤੁਸੀਂ ਕਰਨਾ ਕੁਛ ਨਹੀਂ, ਬਾਈ ਦਾ ਨੀਚੇ ਟੈਗ ਵੀ ਕੀਤਾ ਹੋਇਆ, ਮੈਂਸ਼ਨ ਵੀ ਕਰ ਦੂੰਗਾ, ਜਾ ਕੇ ਫੋਲੋ ਕਰ ਲਿਓ। ਕੁਛ ਨਹੀਂ, ਸ਼ਨੀਵਾਰ ਨੂੰ ਬਸ ਇਹਨਾਂ ਨੇ ਉਂਗਲੀ ਘੁਮਾਉਣੀ ਹੈ, ਤੁੱਕਾ ਲੱਗ ਗਿਆ, ਤੁਸੀਂ Wallpaper ਦਸ ਫ੍ਰੀ ਦੇ ਵਿੱਚ ਲੈ ਸਕਦੇ ਹੋ। ਬਾਕੀ ਕੰਟੈਕਟ ਕਰਨਾ ਨਾ ਭੁੱਲਿਓ ਜੀ।